ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਰੋਤਾ ਜਨੋ, ਅੱਜ ਮੈਂ ਆਪ ਜੀ ਦੇ ਸਨਮੁਖ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਜੀਵਨ ਇਤਿਹਾਸ ਵਿੱਚੋਂ ਕੁਝ ਝਲਕੀਆਂ ਦਿਖਾਉਣ ਜਾ ਰਿਹਾ ਕਵਿਤਾ ਦੇ ਰੂਪ ਦੇ ਵਿੱਚ। ਸਰਬੱਤ ਸੰਗਤਾਂ ਨੂੰ, ਸਰੋਤਿਆਂ ਨੂੰ ਸਨਿਮਰ ਬੇਨਤੀ ਹੈ, ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਕਵਿਤਾ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀਓ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਾ ਸਿੱਖੀ ਦਾ ਲਾਇਆ ਜੋ ਗੁਰੂ ਨਾਨਕ, ਬੂਟਾ ਸਿੱਖੀ ਦਾ ਲਾਇਆ ਜੋ ਗੁਰੂ ਨਾਨਕ, ਸੋਹਣੇ ਫੁੱਲ ਤੇ ਫਲ ਸੀ ਆਉਣ ਲੱਗੇ। ਪੰਚਮ ਪਾਤਸ਼ਾਹ ਏਸ ਦੀ ਮਹਿਕ ਤਾਈਂ ਸਾਰੇ ਜਗਤ ਦੇ ਵਿੱਚ ਫੈਲਾਉਣ ਲੱਗੇ। ਆਦ ਬੀੜ ਦੇ ਤਾਈਂ ਤਿਆਰ ਕਰਕੇ ਜੀਵਨ ਜਿਉਣ ਦੀ ਜਾਚ ਸਿਖਾਉਣ ਲੱਗੇ। ਤੇ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਖਾਤਰ ਕੋਨੇ ਕੋਨੇ ਤੋਂ ਸਿੱਖ ਸਨ ਆਉਣ ਲੱਗੇ। ਹਰੀ ਮੰਦਰ ਦੇ ਦਰਸ਼ਨ ਇਸ਼ਨਾਨ ਖਾਤਰ ਕੋਨੇ ਕੋਨੇ ਤੋਂ ਸਿੱਖ ਸਨ ਆਉਣ ਲੱਗੇ। ਤੇ ਉਧਰ ਸਿੱਖੀ ਦੀ ਲਹਿਰ ਦੇ ਖਾਤਮੇ ਲਈ, ਉਧਰ ਸਿੱਖੀ ਦੀ ਲਹਿਰ ਦੇ ਖਾਤਮੇ ਲਈ ਦੋਖੀ ਸੋਚਾਂ ਦੇ ਘੋੜੇ ਦੌੜਾਉਣ ਲੱਗੇ। ਲਾਉਣ ਲਈ ਗ੍ਰਹਿਣ ਇਸ ਚੰਨ ਤਾਈਂ ਘਟੀਆ ਢੰਗ ਤਰੀਕੇ ਅਪਣਾਉਣ ਲੱਗੇ। ਤਰ੍ਹਾਂ ਤਰ੍ਹਾਂ ਦੇ ਝੂਠੇ ਇਲਜ਼ਾਮ ਲਾ ਕੇ ਜਹਾਂਗੀਰ ਦੇ ਤਾਈਂ ਭੜਕਾਉਣ ਲੱਗੇ। ਬਾਗੀ ਖੁਸਰੋ ਦੀ ਮਦਦ ਦੇ ਦੋਸ਼ ਥੱਲੇ ਬਲਦੀ ਅੱਗ ਉੱਤੇ ਤੇਲ ਪਾਉਣ ਲੱਗੇ। ਬਾਗੀ ਖੁਸਰੋ ਦੀ ਮਦਦ ਦੇ ਦੋਸ਼ ਥੱਲੇ ਬਲਦੀ ਅੱਗ ਉੱਤੇ ਤੇਲ ਪਾਉਣ ਲੱਗੇ। ਤੇ ਜਹਾਂਗੀਰ ਨੇ ਆਖਰ ਇਹ ਹੁਕਮ ਦਿੱਤਾ, ਜਹਾਂਗੀਰ ਨੇ ਆਖਰ ਇਹ ਹੁਕਮ ਦਿੱਤਾ, ਬੰਦ ਝੂਠ ਦੀ ਇਹ ਦੁਕਾਨ ਹੋਵੇ। ਅਰਜਨ ਤਾਈਂ ਤਸੀਹੇ ਕੋਈ ਦਿਓ ਐਸੇ, ਚਰਚਾ ਜਿਨ੍ਹਾਂ ਦੀ ਵਿੱਚ ਜਹਾਨ ਹੋਵੇ। ਡਿੱਗੇ ਲਹੂ ਦੀ ਬੂੰਦ ਨਾ ਧਰਤੀ ਉੱਤੇ, ਜਦੋਂ ਤੱਕ ਸਰੀਰ ਵਿੱਚ ਜਾਨ ਹੋਵੇ। ਆਖਰ ਦੇਣਾ ਦਰਿਆ ਵਿੱਚ ਰੋੜ੍ਹ ਇਹਨੂੰ, ਚੁੱਪ ਸਦਾ ਲਈ ਇਹ ਜ਼ੁਬਾਨ ਹੋਵੇ। ਆਖਰ ਦੇਣਾ ਦਰਿਆ ਵਿੱਚ ਰੋੜ੍ਹ ਇਸ ਨੂੰ, ਚੁੱਪ ਸਦਾ ਲਈ ਇਹ ਜ਼ੁਬਾਨ ਹੋਵੇ। ਦਰਸ਼ਨ ਕਰਿਓ ਪਾਤਸ਼ਾਹ ਦੇ। ਜੇਠ ਹਾੜ ਦੀ ਕੜਕਦੀ ਧੁੱਪ ਅੰਦਰ, ਜੇਠ ਹਾੜ ਦੀ ਕੜਕਦੀ ਧੁੱਪ ਅੰਦਰ ਪੈਰ ਧਰਤੀ ਤੇ ਧਰਿਆ ਨਾ ਜਾ ਰਿਹਾ ਸੀ। ਆ ਸੜਦੀ ਤਪਦੀ ਜ਼ਮੀਨ ਦੀ ਹਿੱਕ ਵਿੱਚੋਂ ਲਾਵਾ ਫੁੱਟ ਕੇ ਬਾਹਰ ਨੂੰ ਆ ਰਿਹਾ ਸੀ। ਲਾਲੋ ਲਾਲ ਸੂਰਜ ਆਪਣੇ ਜੋਸ਼ ਅੰਦਰ ਉੱਤੋਂ ਅੱਗ ਦੇ ਗੋਲੇ ਵਰਸਾ ਰਿਹਾ ਸੀ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ। ਤੋ ਮੀਆਂ ਮੀਰ ਫਕੀਰ ਨੇ ਗੁਰੂ ਜੀ ਨੂੰ, ਮੀਆਂ ਮੀਰ ਫਕੀਰ ਨੇ ਗੁਰੂ ਜੀ ਨੂੰ ਆ ਕੇ ਸੀਸ ਝੁਕਾਇਆ ਸੀ। ਉਸ ਵੇਲੇ ਸੜਦਾ ਤਵੀ ਤੇ ਫੁੱਲ ਗੁਲਾਬ ਤੱਕ ਕੇ ਰੋਇਆ ਅਤੇ ਕੁਰਲਾਇਆ ਸੀ। ਉਸ ਵੇਲੇ ਧੁਰ ਅੰਦਰੋਂ ਹਾਅ ਦਾ ਮਾਰ ਨਾਰਾ ਤੇ ਭਾਰੀ ਰੋਸ ਪ੍ਰਗਟਾਇਆ ਸੀ। ਉਸ ਵੇਲੇ ਪੰਚਮ ਪਿਤਾ ਤੇ ਹੁੰਦਾ ਏ ਜ਼ੁਲਮ ਤੱਕ ਕੇ ਡਾਢੇ ਰੋਹ 'ਚ ਆਇਆ ਸੀ। ਉਸ ਵੇਲੇ ਪੰਚਮ ਪਿਤਾ ਤੇ ਹੁੰਦਾ ਏ ਜ਼ੁਲਮ ਤੱਕ ਕੇ ਡਾਢੇ ਰੋਹ 'ਚ ਆਇਆ ਸੀ। ਉਸ ਵੇਲੇ ਉਹਦੀਆਂ ਕੀ ਭਾਵਨਾਵਾਂ ਸੀ, ਦਰਸ਼ਨ ਕਰਿਓ ਸਾਧ ਸੰਗਤ ਜੀਓ। ਵਾਂਗ ਸ਼ੇਰ ਦੇ ਗਰਜ ਕੇ ਕਹਿਣ ਲੱਗਾ, ਇਹਨਾਂ ਦੁਸ਼ਟਾਂ ਨੂੰ ਸਬਕ ਸਿਖਾ ਦੇਵਾਂ। ਹੁਕਮ ਕਰੋ ਜੇ ਜਗਤ ਦੇ ਪੀਰ ਮੈਨੂੰ, ਸਭ ਨੂੰ ਕੀਤੀ ਦਾ ਮਜ਼ਾ ਚਖਾ ਦੇਵਾਂ। ਤੇਰੇ ਇੱਕੋ ਇਸ਼ਾਰੇ ਦੇ ਨਾਲ ਦਾਤਾ ਆ ਤਖਤ ਮਿੱਟੀ ਦੇ ਵਿੱਚ ਮਿਲਾ ਦੇਵਾਂ। ਹੁਕਮ ਕਰੋ ਤਾਂ ਦਿੱਲੀ ਲਾਹੌਰ ਵਾਲੀ ਇੱਟ ਨਾਲ ਮੈਂ ਇੱਟ ਖੜਕਾ ਦੇਵਾਂ। ਹੁਕਮ ਕਰੋ ਤਾਂ ਦਿੱਲੀ ਲਾਹੌਰ ਵਾਲੀ ਇੱਟ ਨਾਲ ਮੈਂ ਇੱਟ ਖੜਕਾ ਦੇਵਾਂ। ਗੁਰੂ ਅਰਜਨ ਪਾਤਸ਼ਾਹ ਜੀ ਦੇ ਦਰਸ਼ਨ ਕਰਿਓ।
ਸਤਿਗੁਰ ਹੱਸੇ ਤੇ ਹੱਸ ਕੇ ਕਹਿਣ ਲੱਗੇ, ਸਤਿਗੁਰ ਹੱਸੇ ਤੇ ਹੱਸ ਕੇ ਕਹਿਣ ਲੱਗੇ, ਬਹੁਤੇ ਗੁੱਸੇ 'ਚ ਆਓ ਨਾ ਪੀਰ ਜੀਓ, ਸਭ ਕੁਝ ਅੱਲਾ ਦੇ ਭਾਣੇ 'ਚ ਹੋ ਰਿਹਾ ਏ, ਆ ਨੈਣਾਂ ਵਿੱਚੋਂ ਵਗਾਓ ਨਾ ਨੀਰ ਜੀਓ। ਰੱਖਣੇ ਚਾਹੀਦੇ ਰੁੱਖਾਂ ਦੇ ਵਾਂਗ ਜੇਰੇ, ਔਖੇ ਸਮੇਂ 'ਚ ਰੱਬੀ ਫਕੀਰ ਜੀਓ। ਨਵਾਂ ਰਾਹ ਇਬਾਦਤ ਦਾ ਦੱਸਣਾ ਏ, ਮਿੱਠਾ ਮਨ ਭਾਣਾ ਮੀਆਂ ਮੀਰ ਜੀਓ। ਨਵਾਂ ਰਾਹ ਇਬਾਦਤ ਦਾ ਦੱਸਣਾ ਏ, ਮਿੱਠਾ ਮਨ ਭਾਣਾ ਮੀਆਂ ਮੀਰ ਜੀਓ। ਇੱਕ ਗੱਲ ਹੋਰ ਪਾਤਸ਼ਾਹ ਜੀ ਕਹਿੰਦੇ ਨੇ, ਦਰਸ਼ਨ ਕਰਿਓ। ਕਰਾਮਾਤ ਤਾਂ ਕਹਿਰ ਦਾ ਨਾਂ ਹੁੰਦਾ ਹੈ, ਕਰਾਮਾਤ ਤਾਂ ਕਹਿਰ ਦਾ ਨਾਂ ਹੁੰਦਾ, ਜੋ ਕੁਝ ਕਰਨਾ ਏ ਉਹ ਹੀ ਕਰ ਰਹੇ ਹਾਂ। ਪੀਣਾ ਅਸਾਂ ਨੇ ਜਾਮ ਸ਼ਹਾਦਤਾਂ ਦਾ, ਇਸੇ ਲਈ ਇਹ ਦੁੱਖੜੇ ਜਰ ਰਹੇ ਹਾਂ। ਪਰਦਾ ਝੂਠ ਦਾ ਲਾਉਣ ਲਈ ਸੱਚ ਉੱਤੋਂ ਅਸੀਂ ਮੌਤ ਮਰ ਜਾਣੀ ਨੂੰ ਵਰ ਰਹੇ ਹਾਂ। ਤੁਸਾਂ ਨੀਂਹ ਹਰਮੰਦਰ ਦੀ ਧਰੀ ਹੈ ਸੀ, ਅਸੀਂ ਨੀਂਹ ਕੁਰਬਾਨੀ ਦੀ ਧਰ ਰਹੇ ਹਾਂ। ਤੁਸਾਂ ਨੀਂਹ ਹਰਿਮੰਦਰ ਦੀ ਧਰੀ ਹੈ ਸੀ, ਅਸੀਂ ਨੀਂਹ ਕੁਰਬਾਨੀ ਦੀ ਧਰ ਰਹੇ ਹਾਂ। ਦਰਸ਼ਨ ਕਰਿਓ, ਪਾਤਸ਼ਾਹ ਜੀ ਇੱਕ ਹੋਰ ਗੱਲ ਕਹਿ ਰਹੇ ਨੇ, ਭਾਵਕ ਹੋ ਕੇ ਉਸ ਦੇ ਦਰਸ਼ਨ ਕਰਿਓ ਕਿ ਲਾਲ ਤਵੀ ਵੱਲ ਵੇਖ ਕੇ ਕਹਿਣ ਲੱਗੇ, ਲਾਲ ਤਵੀ ਵੱਲ ਵੇਖ ਕੇ ਕਹਿਣ ਲੱਗੇ, ਇਹਨੇ ਸਿੱਖੀ ਦੀਆਂ ਸ਼ਾਨਾਂ ਨੂੰ ਜਨਮ ਦੇਣਾ, ਆ ਤੱਤੀ ਰੇਤਾ ਜੋ ਸੀਸ ਵਿੱਚ ਪੈ ਰਹੀ ਏ, ਇਹਨੇ ਅਣਖੀ ਜਵਾਨਾਂ ਨੂੰ ਜਨਮ ਦੇਣਾ। ਉੱਬਲ ਰਿਹਾ ਜੋ ਪਾਣੀ ਏ ਦੇਗ ਅੰਦਰ, ਇਹਨੇ ਲੱਖਾਂ ਤੂਫਾਨਾਂ ਨੂੰ ਜਨਮ ਦੇਣਾ। ਆ ਮੇਰੇ ਜਿਸਮ ਤੇ ਪਏ ਹੋਏ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ। ਮੇਰੇ ਜਿਸਮ ਤੇ ਪਏ ਹੋਏ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ। ਤੋ ਆਖਰੀ ਬੰਦ ਇਸ ਕਵਿਤਾ ਦਾ, ਸਾਧ ਸੰਗਤ ਜੀਓ, ਸਰੋਤਾ ਜਨਿਓ, ਕਿ ਕਸ਼ਟ ਸਹਿ ਕੇ ਕੋਮਲ ਸਰੀਰ ਉੱਤੇ, ਕਸ਼ਟ ਸਹਿ ਕੇ ਕੋਮਲ ਸਰੀਰ ਉੱਤੇ ਭਾਣਾ ਮਿੱਠਾ ਕਰ ਮੰਨਿਆ ਗੁਰੂ ਅਰਜਨ। ਸੀਸ ਵਿੱਚ ਪੁਆ ਕੇ ਰੇਤ ਤੱਤੀ, ਸਿਰ ਜ਼ੁਲਮ ਦਾ ਭੰਨਿਆ ਗੁਰੂ ਅਰਜਨ। ਤਾਈਓ ਸ਼ਹੀਦਾਂ ਦੇ ਸਰਤਾਜ ਲਿਖਿਆ ਤਵਾਰੀਖ ਦੇ ਪੰਨਿਆਂ ਗੁਰੂ ਅਰਜਨ। ਤੇ ਪੈਦਾ ਲੱਖਾਂ ਸ਼ਹੀਦ ਫਿਰ ਹੋਏ ਜਾਚਕ, ਮੁੱਢ ਜੇਸ ਦਾ ਬੰਨਿਆ ਗੁਰੂ ਅਰਜਨ। ਪੈਦਾ ਲੱਖਾਂ ਸ਼ਹੀਦ ਫਿਰ ਹੋਏ ਜਾਚਕ, ਮੁੱਢ ਜੇਸ ਦਾ ਬੰਨਿਆ ਗੁਰੂ ਅਰਜਨ, ਮੁੱਢ ਜੇਸ ਦਾ ਬੰਨਿਆ ਗੁਰੂ ਅਰਜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।